ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਨੂੰ ਆਉਣ ਅਤੇ ਜਾਣ ਵਾਲੀਆਂ ਸੰਗਤਾਂ ਲਈ ਪਿੰਡ ਮਰਾੜ ਕਲਾਂ ਦੇ ਸੇਵਾਦਾਰਾਂ ਵੱਲੋਂ 5 ਦਿਨਾਂ ਤੋਂ ਚਲਾਇਆ ਜਾ ਰਿਹਾ ਗੁਰੂ ਕਾ ਲੰਗਰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਮਾਘੀ ਮੇਲਾ 2025 ਵਿੱਚ ਨਤਮਸਤਕ ਹੋਣ ਲਈ ਆਉਣ ਅਤੇ ਜਾਣ ਵਾਲੀਆਂ ਸੰਗਤਾਂ ਲਈ ਪਿੰਡ ਮਰਾੜ ਕਲਾਂ, ਸਰਾਏ ਨਾਗਾ ਅਤੇ NRI ਦੀਆਂ ਸੰਗਤਾਂ ਵੱਲੋਂ ਮਿਲ ਕੇ ਪਿੰਡ ਸਰਾਏ ਨਾਗਾ ਵਿਖੇ ਪਿਛਲੇ 5 ਦਿਨਾਂ ਤੋਂ ਚਲਾਇਆ ਜਾ ਰਿਹਾ ਹੈ ਗੁਰੂ ਕਾ ਲੰਗਰ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇਸ ਲੰਗਰ ਦੇ ਨਾਲ ਨਾਲ ਪ੍ਰਬੰਧਕਾਂ ਵੱਲੋਂ ਦੇਸੀ ਦਵਾਈਆਂ ਦਾ ਫ੍ਰੀ ਕੈਂਪ ਵੀ ਲਗਾਉਣ ਦੇ ਨਾਲ ਨਾਲ ਜੋੜਾਂ ਦੇ ਦਰਦਾਂ ਨੂੰ ਦੂਰ ਕਰਨ ਲਈ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਨਾਲ ਸੇਵਾਦਾਰਾਂ ਵੱਲੋਂ ਮਰੀਜ਼ਾਂ ਨੂੰ ਰਾਹਤ ਦਵਾਈ ਜਾ ਰਹੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਬਾਬਾ ਜੀ, ਕਿੰਨੇ ਦਿਨਾਂ ਤੋਂ ਲੰਗਰ ਚੱਲ ਰਿਹਾ ਜੀ?
ਇਹ 11 ਤਰੀਕ ਤੋਂ ਚੱਲ ਰਿਹਾ ਜੀ। ਮਾਘੀ ਦੇ ਮੇਲੇ ਤੇ 11, 12, 13, 14, 15, ਅੱਜ 16 ਤਰੀਕ ਆ ਜੀ। ਤੇ ਅੱਜ ਪਕੌੜਿਆਂ ਦਾ ਤੇ ਪਰੌਂਠਿਆਂ ਦਾ ਚੱਲ ਰਿਹਾ ਜੀ, ਗੋਭੀ ਦੇ ਪਰੌਂਠੇ ਤੇ ਆਲੂ ਦੇ ਪਰੌਂਠੇ ਜੀ।
ਇਸ ਤੋਂ ਇਲਾਵਾ ਹੋਰ ਇਸ ਵਿੱਚ ਜਿਹੜੇ ਲਿਖਿਆ ਹੋਇਆ ਵੀ ਕੈਂਪ ਵੀ ਲਾਇਆ ਗਿਆ, ਉਹਦਾ ਕੀ ਮਕਸਦ ਹੈ?
ਇਹਦਾ ਜੀ ਜੋ ਰੀੜ੍ਹ ਦੀ ਹੱਡੀ, ਗੋਡੇ, ਮੋਢੇ, ਸਰਵਾਈਕਲ, ਇਹਦਾ ਇਲਾਜ ਕਰਦੇ ਆ ਜੀ ਅਸੀਂ, ਡਾਕਟਰੀ ਦਾ ਵੀ ਕਰਦੇ ਆ ਜੀ। ਜੋ ਅਸੀਂ ਮਾਘੀ ਦੇ ਮੇਲੇ ਤੇ ਲੰਗਰ ਲਾਇਆ ਜੀ, ਉਸ ਦੇ ਨਾਲ ਨਾਲ ਅਸੀਂ ਹੱਡੀਆਂ ਦਾ ਕੈਂਪ ਵੀ ਲਾਇਆ ਜੀ, ਜੋ ਫ੍ਰੀ ਮਲਦੇ ਆ ਜੀ, ਫ੍ਰੀ ਇਲਾਜ ਕੀਤਾ ਜਾਂਦਾ ਜੀ ਮਾਲਸ਼ ਰਾਹੀਂ। ਤੇ ਤੇਲ ਵੀ ਦਿੰਦੇ ਆ, ਜੋ 200 ਰੁਪਏ ਵਾਲਾ ਤੇਲ ਆ, ਉਹ 100 ਰੁਪਏ ਵਿੱਚ ਦਿੰਦੇ ਆ ਜੀ।
ਇਹ ਇੰਨਾ ਲੰਮਾ ਸਮਾਂ ਜਿਹੜਾ ਤੁਸੀਂ ਲੰਗਰ ਲਾਇਆ, ਇਹ ਕਿਹਦਾ ਕਿਹਦਾ ਸਹਿਯੋਗ ਲਿਆ ਤੁਸੀਂ?
ਇਹ ਸਾਡਾ ਜੀ ਜਿਹੜਾ ਸਹਿਯੋਗ ਆ ਜੀ, ਪਿੰਡ ਮਰਾੜ ਕਲਾਂ ਦੀ ਸੰਗਤ ਤੇ ਕੋਠੇ ਕੰਗ ਮੇਲਕ ਜੀ, ਉਹਨਾਂ ਦੀ ਸਪੋਰਟ ਹੈ ਜੀ। ਬਾਕੀ ਸਾਨੂੰ ਸਰਾਏ ਨਾਗਾ ਦੀ ਬਹੁਤ ਸਪੋਰਟ ਮਿਲੀ ਹੈ ਜੀ।
ਅੱਛਾ, ਹੋਰ ਕੀ ਮੈਸੇਜ ਕੀ ਆ ਲੋਕਾਂ ਨੂੰ?
ਮੈਸੇਜ ਆਏ ਆ ਜੀ, ਕੋਈ ਵੀ ਆ ਚਲੋ ਚੰਗਾ ਕੰਮ ਕਰਦਾ ਜੀ ਤੇ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕੋਈ ਗਰੀਬ ਆ ਭਲਾਂ ਦੀ, ਕੋਈ ਅਮੀਰ ਆ, ਠੀਕ ਆ ਜੀ। ਸਾਨੂੰ ਪਿੰਡ ਮਰਾੜ ਕਲਾਂ ਤੋਂ ਤੇ ਕੋਠੇ ਮੇਲਕਾਂ ਤੋਂ ਬਹੁਤ ਸਪੋਰਟ ਮਿਲੀ ਹੈ ਜੀ। ਉਹਨਾਂ ਦੀ ਸਪੋਰਟ ਨਾਲ ਸਰਪੰਚ ਸਾਹਿਬ ਤੇ NRI ਵੀਰ, ਜਿੰਨੇ ਵੀ NRI ਵੀਰ ਸਾਡੇ।
ਬਰਾੜ ਕੈਨੇਡਾ, ਲਵਪ੍ਰੀਤ ਅਮਰੀਕਾ ਤੇ ਬਾਈ ਛਿੰਨੂ ਭਿੰਦ ਜਿਹੜੇ ਮੇਹਰ ਕੇ ਬਾਈ ਸਭ ਸਾਰੇ ਜਿੰਨੇ ਵੀ ਕੈਨੇਡਾ ਵਾਲੇ ਭਾਈ ਆ, ਨਾਮ ਨਹੀਂ ਦੱਸ ਸਕਦੇ, ਜਿੰਨੇ ਵੀ NRI ਵੀਰ ਆ, ਸਾਨੂੰ ਸਾਰਿਆਂ ਦਾ ਸਹਿਯੋਗ ਆ ਜੀ ਤੇ ਕੋਠੇ ਕੰਗ ਮੇਲਕਾਂ ਦਾ ਜੀ। ਵੱਧ ਉਦੋਂ ਨਾਲ ਸਾਨੂੰ ਜਿਹੜੇ ਸਰਾਏ ਨਾਗਾ ਦੇ ਆ ਜੀ, ਇਹਨਾਂ ਮਾਤਾ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ ਜੀ ਲੰਗਰ ਬਣਾਉਣ ਤੇ, ਤੇ ਜੋ ਭਾਂਡਿਆਂ ਦੀ ਸੇਵਾ ਸੀ, ਉਹਨਾਂ ਵਿੱਚ ਵੀ ਸਾਨੂੰ ਬਹੁਤ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਜੀ।
ਧੰਨਵਾਦ।